ਤ੍ਰਿਣਮੂਲ ਕਾਂਗਰਸ ਦੇ ਪੰਜਾਬ ਪ੍ਰਧਾਨ ਜਗਮੀਤ ਬਰਾੜ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਬਾਦਲ ਨਾਲ ਮਿਲ ਕੇ ਕਾਂਗਰਸ ਦਾ ਅਕਾਲੀਕਰਨ ਕਰ ਦਿੱਤਾ ਹੈ। ਇਸ ਤੋਂ ਕਾਂਗਰਸ ਨੇਤਾ ਅਤੇ ਵਰਕਰ ਜਾਣੂ ਨੇ। ਜਗਮੀਤ ਬਰਾੜ ਫਰੀਦਕੋਟ 'ਚ ਤ੍ਰਿਣਮੂਲ ਕਾਂਗਰਸ ਦੇ ਖੁੱਲੇ 7ਵੇਂ ਦਫ਼ਤਰ ਦਾ ਉਦਘਾਟਨ ਕਰਨ ਪਹੁੰਚੇ ਹੋਏ ਸਨ।
ਸਾਰਾ ਦੁਨੀਆ ਤੇ ਵਿਸ਼ਵ ਜਾਣਦੀ ਹੈ, ਕਾਂਗਰਸ ਦੇ ਵਰਕਰ ਜਾਣਦੇ ਹੈ ਕਿ ਅਕਾਲੀਕਰਨ ਕੈਪਟਨ ਅਮਰਿੰਦਰ ਸਿੰਘ ਨੇ ਸੁਖਬੀਰ ਸਿੰਘ ਬਾਦਲ ਨਾਲ ਮਿਲ ਕੇ ਕਰ ਦਿੱਤਾ ਹੈ ਕਾਂਗਰਸ ਦਾ। ਔਰ ਬੜੇ ਉੱਘੇ ਪਰਿਵਾਰ, ਮੈਂ ਉਦਾਹਰਨ ਦਿੰਦਾ ਕਿ ਚੌਧਰੀ ਜਗਤ ਰਾਮ, ਜਿਨ੍ਹਾਂ ਨੂੰ ਟੈਰਰਿਸਟਾਂ ਨੇ ਗੋਲੀਆਂ ਨਾਲ ਭੁੰਨਿਆ ਔਰ ਜਿਹੜੇ ਕਿ ਵੱਡੇ ਦੇਸ਼ ਭਗਤ ਸੀ ਦੁਆਬੇ ਦੇ ਬੰਗੇ ਇਲਾਕੇ ਤੋਂ, ਉਹਨਾਂ ਦੇ ਸੁਪੁੱਤਰ ਤਰਲੋਚਨ ਸਿੰਘ ਦੀ ਜਿੱਤੇ ਹੋਏ ਦੀ ਟਿਕਟ ਜਿਹੜੀ ਆ ਉਹ ਕੱਟ ਦਿੱਤੀ ਗਈ ਹੈ। ਇਸੇ ਪ੍ਰਕਾਰ ਕਈ ਥਾਵਾਂ ਤੇ, ਜਲੰਧਰ ਵਿਖੇ, ਅੰਮ੍ਰਿਤਸਰ ਵਿਖੇ, ਲੁਧਿਆਣਾ ਵਿਖੇ ਜਿਹੜੇ ਨਵੇਂ ਅਕਾਲੀ ਦਲ ਚੋਂ ਬੰਦੇ ਆ ਰਹੇ ਹੈ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ। ਇਸੇ
ਜਗਮੀਤ ਬਰਾੜ ਦਾ ਕਹਿਣਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਪੰਜ ਉਮੀਦਵਾਰਾਂ ਦਾ ਐਲਾਨ ਕੀਤਾ ਜਾਵੇਗਾ। ਫਰੀਦਕੋਟ ਤੋਂ ਜਗਤਾਰ ਦੁਸਾਂਝ, Jagbani ਟੀਵੀ।